ਆਪਾਂ ਅੱਜ ਤੁਹਾਡੀ ਖਾਤਰ ਲੈ ਕੇ ਆਏ ਜੀ ਰਾਜਸੀ ਅਚਾਰ, ਜਿਹੜਾ ਕਿ ਰਾਜੇ ਮਹਾਰਾਜਾ ਵੇਲੇ ਇਹ ਤਿਆਰ ਹੁੰਦੇ ਸੀਗੇ। ਇਹ ਹੈ ਜੀ ਕਿਸ਼ਮਿਸ਼ ਦਾ ਅਚਾਰ ਤੇ ਇਹ ਰਾਜੇ ਮਹਾਰਾਜਿਆਂ ਦੀ ਖੁਰਾਕ ਹੁੰਦੀ ਸੀ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਇੱਕ ਯੂਨਿਕ ਚੀਜ਼ ਬਣਾਈ ਹੈ ਆਪਾਂ, ਬਹੁਤ ਹੀ ਪਰਫੈਕਟ ਚੀਜ਼ ਹੈ ਜੀ, ਜਿਹੜੀ ਤੁਸੀਂ ਇੱਕ ਚਮਚ ਅਗਰ ਰੋਜ਼ ਖਾਂਦੇ ਹੋ ਨਾ ਤਾਂ ਤੁਹਾਡਾ ਸਰੀਰ ਬਹੁਤ ਤੰਦਰੁਸਤ ਰਹਿੰਦਾ, ਹਾਜ਼ਮਾ ਇਹਦੇ ਨਾਲ ਠੀਕ ਰਹਿੰਦਾ ਜੀ, ਸਰੀਰ ਇਹਦੇ ਨਾਲ ਠੀਕ ਰਹਿੰਦਾ, ਜੋੜ ਇਹਦੇ ਨਾਲ ਨਹੀਂ ਦੁਖਦੇ ਜੀ ਆਪਣੇ। ਬਹੁਤ ਹੀ ਵਧੀਆ ਚੀਜ਼ ਆ, ਤੁਸੀਂ ਇੱਕ ਵਾਰੀ ਤਿਆਰ ਜ਼ਰੂਰ ਕਰੋ। ਆਪਾਂ ਇਹਦੀ ਖਾਤਰ ਲਈਆਂ ਜੀ ਢਾਈ ਸੌ ਗ੍ਰਾਮ ਕਿਸ਼ਮਿਸ਼ ਤੇ ਆਪਾਂ ਲਿਆ ਜੀ ਸਫੇਦ ਸੌਰੀ ਕਾਲਾ ਜੀਰਾ ਵੀਹ ਗ੍ਰਾਮ। ਕਾਲਾ ਜੀਰਾ ਆਪਾਂ ਵੀਹ ਗ੍ਰਾਮ ਲੈਣਾ ਹੈਗਾ ਜੀ, ਤੁਸੀਂ ਲਿਖ ਲਿਓ। ਤੇ ਕਾਲੀਆਂ ਮਿਰਚਾਂ ਲੈਣੀਆਂ ਜੀ ਆਪਾਂ ਤੀਹ ਗ੍ਰਾਮ, ਤੀਹ ਗ੍ਰਾਮ ਆਪਾਂ ਕਾਲੀ ਮਿਰਚ ਲਈ ਹੈ, ਜੇ ਇਹ ਤਾਂ ਆਪਾਂ ਆਮ ਹੀ ਵਰਤਦੇ ਰਹਿੰਦੇ ਹਾਂ, ਹਨਾ। ਤੇ ਇਹਦੇ ਵਾਸਤੇ ਆਪਾਂ ਲਿਆ ਜੀ ਵੱਡੀ ਇਲਾਇਚੀ ਦੇ ਬੀਜ ਪੰਜਾਹ ਗ੍ਰਾਮ, ਵੱਡੀ ਇਲਾਇਚੀ ਦੇ ਬੀਜ ਕੱਢਣੇ ਆ ਜੀ ਆਪਾਂ, ਪੰਜਾਹ ਗ੍ਰਾਮ ਲੈ ਲਿਓ ਤੁਸੀਂ। ਸਫੇਦ ਜੀਰਾ ਜੀ ਇਹ ਆਪਣੇ ਕੋਲੇ, ਇਹ ਲਿਆ ਆਪਾਂ ਦਸ ਗ੍ਰਾਮ, ਠੀਕ ਹੈ ਜੀ। ਸਫੇਦ ਜੀਰਾ ਆਪਾਂ ਦਸ ਗ੍ਰਾਮ ਲੈਣਾ ਤੇ ਲੂਣ ਆਪਾਂ ਨੇ ਲੈਣਾ ਹੈਗਾ ਜੀ ਪੰਜਾਹ ਗ੍ਰਾਮ। ਸਾਰੀ ਜਿੰਨੀ ਵੀ ਇਹਦੀ ਉਹ ਹੈਗੀ ਹੈ ਜੀ ਵਿਧੀ ਆਪਣੀ, ਉਵੇਂ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੋਈ ਹੈ। ਕਿਲੋ ਲੈ ਲਿਆ ਜੀ ਆਪਾਂ ਸਿਰਕਾ, ਇੱਕ ਕਿਲੋ ਸਿਰਕਾ ਲੈ ਲਿਆ ਤੇ ਦਾਖਾਂ ਆਪਣੀਆਂ ਧੋ ਕੇ ਸਵਾਰ ਕੇ ਰੱਖੀਆਂ ਹੋਈਆਂ ਸੀ ਜੀ, ਸਾਫ਼ ਕਰਕੇ ਇਹਨਾਂ ਦੀਆਂ ਡੰਡੀਆਂ ਆਪਾਂ ਲਾਹ ਰੱਖੀਆਂ ਸੀਗੀਆਂ। ਸੁਕਾ ਕੇ ਤੁਸੀਂ ਉਸ ਤੋਂ ਬਾਅਦ ਬਣਾਉਣਾ ਜੀ, ਕਿਉਂਕਿ ਇਹਨਾਂ ਦੇ ਉੱਤੇ ਕੁਛ ਨਾ ਕੁਛ ਲੱਗਿਆ ਹੁੰਦਾ, ਆਪਾਂ ਅਚਾਰ ਪਾਉਣਾ ਜੀ, ਰੱਖਣੀਆਂ ਨੇ ਇਹ, ਠੀਕ ਹੈ ਜੀ। ਆਪਾਂ ਸਟੀਲ ਦਾ ਲੈ ਲਿਆ ਜੀ ਫਰਾਈ ਪੈਨ ਤੇ ਆਪਾਂ ਗੈਸ ਤੇ ਧਰਤਾ ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਸਿਰਕਾ ਪਾ ਦੇਣਾ ਹੈਗਾ। ਸਿਰਕਾ ਤੁਹਾਨੂੰ ਵੀ ਪਤਾ ਵੀ ਇਹ ਮੋਟਾਪਾ ਵੀ ਘਟਾਉਂਦਾ, ਬੀ ਪੀ ਵੀ ਕੰਟਰੋਲ ਕਰਦਾ ਜੀ ਆਪਣਾ, ਕੈਲਸਟ੍ਰੋਲ ਵੀ ਘਟਾਉਂਦਾ ਹੈਗਾ, ਆਪਣੇ ਜੋੜਾਂ ਦਾ ਦਰਦ ਆ ਉਹਨੂੰ ਵੀ ਠੀਕ ਕਰਦਾ ਹੈਗਾ। ਇਹਦੇ ਵਿੱਚ ਸਿਰਕੇ 'ਚ ਹੀ ਇਹ ਤਿਆਰ ਹੋਣਾ ਜੀ, ਬਹੁਤ ਸੌਖੇ ਤਰੀਕੇ ਨਾਲ ਇਹਨੇ ਤਿਆਰ ਹੋਣਾ ਹੈਗਾ। ਤੇ ਉਹ ਸਾਰੀ ਵਿਧੀ ਤੁਹਾਨੂੰ ਮੈਂ ਦੱਸ ਦੱਸ ਦੂੰਗੀ ਜੀ ਡਿਸਕ੍ਰਿਪਸ਼ਨ ਦੇ ਵਿੱਚ, YouTube health herbal ਦੋ ਸੌ ਤੇਰਾਂ ਦੇ ਵਿੱਚ ਆਪਣੀ ਇਹ ਸਾਰੀ ਤੁਹਾਨੂੰ ਵਿਧੀ ਮਿਲ ਜੂਗੀ ਲਿਖੀ ਵੀ, ਉਹ ਤੋਂ ਤੁਸੀਂ ਉਤਾਰ ਸਕਦੇ ਹੋ, ਉਤਾਰ ਕੇ ਤੁਸੀਂ ਵਿਧੀ ਉਵੇਂ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਉਹਦੇ 'ਚ ਆਪਾਂ ਬਣਾਉਣਾ ਵੀ ਤੁਹਾਨੂੰ ਦੱਸ ਦਿਆਂਗੇ, ਠੀਕ ਹੈ ਜੀ। ਆਪਾਂ ਕਿਲੋ ਸਿਰਕਾ ਲਿਆ ਸੀਗਾ, ਆਪਾਂ ਇਹਦੇ ਵਿੱਚ ਤਿੰਨ ਕੁ ਪਾ ਪਾ ਦੇਣਾ ਹੈਗਾ ਜੀ, ਜ਼ਿਆਦੇ ਨਹੀਂ ਪਾਉਣਾ ਹੈਗਾ। ਜੇ ਤੁਸੀਂ ਕਿਲੋ ਵੀ ਪਾ ਸਕਦੇ ਪਾਉਣਾ ਤਾਂ ਮੈਂ ਤਿੰਨ ਕੁ ਪਾ ਪਾਇਆ। ਇਹਦੇ 'ਚ ਹੁਣ ਆਪਾਂ ਕੀ ਕੀਤਾ, ਕਾਲੀਆਂ ਮਿਰਚਾਂ ਪਾ ਲਈਆਂ, ਕਾਲਾ ਜੀਰਾ ਪਾ ਲਿਆ ਜੀ ਤੇ ਵੱਡੀ ਇਲਾਇਚੀ ਦੇ ਬੀਜ ਪਾ ਲਏ। ਇਹ ਸਾਰਾ ਸਮਾਨ ਜਿੰਨਾ ਵੀ ਮਸਾਲਾ ਹੈਗਾ ਨਾ, ਆਪਾਂ ਨੇ ਇਹ ਸਾਰਾ ਇਕੱਠਾ ਕਰ ਲੈਣਾ। ਮੈਂ ਤੁਹਾਨੂੰ ਮੋਟੇ-ਮੋਟੇ ਅੱਖਰਾਂ ਦੇ ਵਿੱਚ ਇਹ ਦੱਸ ਦਿੰਦੀ ਹੁੰਦੀ ਹਾਂ, ਤੁਸੀਂ ਉਵੇਂ ਪਲੀਜ਼ ਲਿਖ ਲਿਆ ਕਰੋ ਤੇ ਤਿਆਰ ਕਰ ਲਿਆ ਕਰੋ। ਚੀਜ਼ਾਂ ਬਹੁਤ ਵਧੀਆ, ਨਵੀਂ ਤੋਂ ਨਵੀਂ ਤੁਹਾਡੇ ਖਾਤਰ ਮੈਂ ਵੀਡੀਓ ਲੈ ਕੇ ਆਉਂਗੀ। ਹਰੇਕ ਪ੍ਰਕਾਰ ਦੇ ਮਤਲਬ ਆਪਾਂ ਤੁਹਾਨੂੰ ਰੈਸਪੀਆਂ ਦਿੰਦੇ ਰਵਾਂਗੇ। ਬਦਾਮਾਂ ਦੀ ਚਟਣੀ ਆਪਾਂ ਰੈਸਪੀ ਲੈ ਕੇ ਆਉਣੀ ਹੈ। ਜਿਹਨੇ ਬਦਾਮਾਂ ਦੀ ਚਟਣੀ ਦੀ ਰੈਸਪੀ ਮਤਲਬ ਤੁਸੀਂ ਜਾਣਨੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਯੈਸ ਕਰਕੇ ਜ਼ਰੂਰ ਲਿਖਿਆ ਕਰੋ ਜੀ, ਮੈਨੂੰ ਪਤਾ ਲੱਗੇ ਵੀ ਹਾਂ ਮੇਰੇ ਭੈਣ ਭਰਾ ਮੰਗ ਕਰੀ ਜਾਂਦੇ। ਇਹ ਆਪਾਂ ਮਸਾਲਾ ਲਿਆ ਜੀ ਰਗੜ ਸਾਰਾ।
ਸਾਰਾ ਮਸਾਲਾ ਆਪਾਂ ਰਗੜ ਲਿਆ, ਰਗੜ ਕੇ ਆਪਾਂ ਇਹਨੂੰ ਕਰ ਲਿਆ ਜੀ ਤਿਆਰ। ਤੇ ਉਧਰ ਆਪਣੇ ਸਿਰਕਾ ਗਰਮ ਹੋਈ ਜਾਂਦਾ, ਦੂਜੇ ਬੰਨੇ ਸਿਰਕਾ ਗਰਮ ਹੋਈ ਜਾਂਦਾ। ਆਪਾਂ ਹੁਣ ਇਹਨੂੰ ਕੀ ਕਰਨਾ ਜੀ, ਭਾਂਡੇ ਦੇ ਵਿੱਚ ਕੱਢ ਲੈਣਾ, ਬਾਟੀ ਦੇ ਵਿੱਚ ਕੱਢ ਲਿਆ ਮੈਂ ਸਾਰਾ ਮਸਾਲਾ, ਜਿਹੜਾ ਕਿ ਆਪਾਂ ਨੂੰ ਉਹਦੇ ਵਿੱਚ ਸਿਰਕੇ ਦੇ ਵਿੱਚ ਪਾਉਣਾ ਇਹ ਆਸਾਨ ਹੋ ਜੇ। ਆਹ ਲਓ ਜੀ, ਆਪਾਂ ਇਹਨੂੰ ਸਿਰਕੇ ਦੇ ਵਿੱਚ ਪਾ ਲੈਣਾ ਹੈਗਾ। ਸਾਰੇ ਮਸਾਲੇ ਨੂੰ ਤੁਸੀਂ ਸਿਰਕੇ ਦੇ ਵਿੱਚ ਪਾਉਣਾ। ਇਹਦੇ 'ਚ ਤੇਲ ਘਿਓ ਕੁਛ ਨਹੀਂ ਪੈਂਦਾ ਜੀ। ਜਦੋਂ ਆਪਾਂ ਅਚਾਰ ਬਣਾਉਣਾ ਨਾ ਕਿਸ਼ਮਿਸ਼ ਦਾ, ਇਹਦੇ 'ਚ ਤੇਲ ਘਿਓ ਕੁਛ ਨਹੀਂ ਪੈਂਦਾ। ਇਹ ਬੀਪੀ ਵਾਸਤੇ ਬਹੁਤ ਚੰਗਾ ਹੈ, ਬੀਪੀ ਵਾਸਤੇ ਚੰਗਾ ਜੀ, ਸ਼ੂਗਰ ਵਾਸਤੇ ਚੰਗਾ, ਜੋੜਾਂ ਦੇ ਦਰਦ ਵਾਸਤੇ ਚੰਗਾ, ਹਾਜ਼ਮੇ ਵਾਸਤੇ ਬਹੁਤ ਚੰਗਾ, ਬਹੁਤ ਹੀ ਵਧੀਆ ਚੀਜ਼ ਹੈ ਜੀ। ਆਪਾਂ ਤੁਹਾਡੀ ਖਾਤਰ ਬਦਾਮਾਂ ਦੀ ਚਟਣੀ ਵੀ ਲੈ ਕੇ ਆਵਾਂਗੇ, ਉਹ ਵੀ ਤੁਹਾਨੂੰ ਬਣਾਉਣੀ ਦੱਸਾਂਗੇ। ਅੰਜੀਰਾਂ ਦਾ ਅਚਾਰ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਕਿਵੇਂ ਬਣਦਾ ਹੈਗਾ। ਤੁਸੀਂ ਪਲੀਜ਼ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਮਿੱਠੇ ਮਿੱਠੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਆਹ ਲਓ ਜੀ, ਆਪਾਂ ਜਿਹੜੀ ਢਾਈ ਸੌ ਗ੍ਰਾਮ ਦਾਖਾਂ ਰੱਖੀਆਂ ਸੀ, ਆਪਾਂ ਇਹਦੇ ਵਿੱਚ ਪਾ ਲਈਆਂ। ਹੁਣ ਆਪਾਂ ਕੀ ਕਰਨਾ ਜੀ, ਇਹਨਾਂ ਨੂੰ ਥੋੜਾ ਜਿਹਾ, ਮਤਲਬ ਜ਼ਿਆਦਾ ਨਹੀਂ ਰਿੰਨਣਾ, ਇਹਨੂੰ ਉਬਾਲਾ ਆਉਣ ਦਿਓ ਤੁਸੀਂ। ਜਦੋਂ ਉਬਾਲਾ ਆ ਗਿਆ, ਫੇਰ ਇਹਨੇ ਤਿਆਰ ਹੋ ਜਾਣਾ ਹੈਗਾ। ਇਹਨੂੰ ਤੁਸੀਂ ਆ ਦੇਖੋ ਜੀ, ਹੁਣ ਉਬਾਲਾ ਆਈ ਜਾਂਦਾ ਹੈਗਾ। ਇਹਨੇ ਮਤਲਬ ਸਿਰਕਾ ਵੀ ਥੋੜਾ ਜਿਹਾ ਘਟ ਗਿਆ ਅੱਗੇ ਨਾਲੋਂ ਤੇ ਦਾਖਾਂ ਵੀ ਫੁੱਲਣ ਲੱਗ ਗਈਆਂ ਤੇ ਮਸਾਲਾ ਵੀ ਆਪਣਾ ਵਿੱਚ ਰਚ ਜਾਣਾ ਇਹਦਾ। ਤਾਂ ਜੇ ਤੁਸੀਂ ਕੱਲਾ ਪਾਣੀ ਹੈ ਨਾ ਜਿਹੜਾ ਉੱਤੇ ਸਿਰਕਾ ਆਇਆ ਹੁੰਦਾ, ਇਹਨੂੰ ਵੀ ਤੁਸੀਂ ਪਾਣੀ 'ਚ ਘੋਲ ਕੇ ਪੀ ਲਓਗੇ ਤਾਂ ਇਹਨੇ ਵੀ ਤੁਹਾਡੇ ਨਾਲ ਦੀ ਨਾਲ ਰੋਟੀ ਹਜਮ ਕਰ ਦੇਣੀ ਹੈ ਜੀ। ਐਟ ਏ ਟਾਈਮ ਇਹ ਨਾਲ ਦੀ ਨਾਲ ਹਜਮ ਕਰ ਦਿੰਦਾ ਹੈਗਾ ਰੋਟੀ ਨੂੰ। ਆਹ ਦੇਖੋ ਜੀ, ਕਿੰਨੀਆਂ ਦਾਖਾਂ ਫੁੱਲ ਗਈਆਂ, ਤਿਆਰ ਹੋ ਗਿਆ। ਇਹਨੂੰ ਆਪਾਂ ਹੁਣ ਕੀ ਕਰਨਾ ਜੀ, ਡੱਬੇ ਦੇ ਵਿੱਚ ਕੱਢ ਲੈਣਾ। ਕੰਚ ਦੇ ਮਰਤਮਾਨ 'ਚ ਕੱਢਿਓ ਜੀ ਤੁਸੀਂ, ਕੰਚ ਦੇ ਬਰਤਨ 'ਚ ਰੱਖਿਓ ਇਹਨੂੰ, ਰਬੜ ਪਲਾਸਟਿਕ ਦੇ ਵਿੱਚ ਨਹੀਂ ਰੱਖਣਾ ਜੀ, ਆਪਾਂ ਕੰਚ ਦੇ ਮਰਤਮਾਨ 'ਚ ਰੱਖਣਾ ਹੈਗਾ ਇਹਨੂੰ। ਆਹ ਵੇਖੋ, ਆਪਾਂ ਪਾ ਲਿਆ, ਸਾਫ਼ ਕਰ ਲਿਆ। ਕਿਹਨੂੰ ਕਿਹਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਆਪਣੀ ਵਿਧੀ ਹੈਲਥ ਹਰਬਲ ਦੋ ਸੌ ਤੇਰਾਂ ਆਪਣਾ YouTube channel ਹੈ ਜੀ, ਉਹ ਤੇ ਸਾਰੇ ਡਿਸਕ੍ਰਿਪਸ਼ਨ ਦੇ ਵਿੱਚ ਪਾਈ ਪਈ ਹੈ। ਤੇ ਆਹ ਦੇਖੋ ਜੀ, ਇਹ ਹੋ ਗਿਆ ਤਿਆਰ। ਕਰ ਦਿਓ ਮਿੱਠੇ ਮਿੱਠੇ ਕਮੈਂਟ ਤੇ ਬਣਾਓ। ਜਿਹਨੇ ਜਿਹਨੇ ਬਣਾ ਲਿਆ ਉਹ ਵੀ ਲਿਖੋ, ਜੈਸ ਕਰੋ ਜੀ। ਜਿਹਨੇ ਨਹੀਂ ਬਣਾਇਆ ਉਹ ਵੀ ਮੈਨੂੰ ਲਿਖ ਕੇ ਭੇਜੋ ਵੀ ਅਸੀਂ ਤਿਆਰ ਕਰਨ ਲੱਗੇ, ਮੈਨੂੰ ਬੜੀ ਖੁਸ਼ੀ ਹੋਊਗੀ। ਓਕੇ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।